ਉਹ ਗਲਤ ਬੋਲਿਆ।
ਇਹ ਗੱਡੀ ਸਾਡੀ ਪਾਰਕ ਤੇ ਲੱਗੀ, ਅੱਜ ਪਾਰਕਿੰਗ ਤੇ ਸੀਗੀ, ਸਾਈਡ ਤੇ ਲੱਗੀ ਹੋਈ ਸੀ। ਆਟੋ ਵਾਲੇ ਨੇ ਕੱਟ ਮਾਰ ਕੇ ਤੇ ਬੱਸ ਵਾਲੇ ਨੇ ਫਿਰ ਇਹਨੂੰ ਹਿੱਟ ਕਰਤਾ ਗੱਡੀ ਨੂੰ।
ਇਹ ਸਾਈਡ ਤੇ ਖੜੇ ਸੀ ਤੁਸੀਂ?
ਬਿਲਕੁਲ ਸਾਈਡ ਤੇ ਸੀਗਾ ਜੀ, ਸਾਰੀ ਰੋਡ ਖਾਲੀ ਸੀਗੀ ਇਹ।
ਅੱਛਾ, ਇਹ ਗਲਤੀ ਕਿਹਦੀ ਹੈ?
ਇਹ ਗਲਤੀ ਦਾ ਦੇਖੀ ਜਾਵੇ, ਇੱਥੇ ਆਟੋ ਵਾਲਾ ਸੀਗਾ, ਮੇਨ ਆ ਜਿਹੜੀ ਉਹਦੀ ਸੀ।
ਉਹ ਟੈਂਪੂ ਵਾਲੇ ਦੀ ਆ।
ਫਿਰ ਬੱਸ ਵਾਲੇ ਨੇ ਸਵਾਰੀਆਂ ਬਚਾਉਣੀਆਂ ਸੀ, ਬੱਸ ਵਾਲੇ ਨੇ ਕਿਵੇਂ ਕਿਵੇਂ ਸੇਫਟੀ ਕੀਤੀ ਆਪਣੀ।
ਹਾਂ, ਬੱਸ ਵਾਲੇ ਦੀ ਕੋਈ ਗਲਤੀ ਨਹੀਂ?
ਨਹੀਂ, ਮੈਂ ਬੱਸ ਵਾਲੇ ਦੀ ਵਿਚਾਰੇ ਦੀ ਕੋਈ ਗਲਤੀ ਨਹੀਂ ਮੰਨ ਸਕਦਾ ਇਹ 'ਚ।
ਤੁਹਾਡੇ ਕੋਈ ਸੱਟ ਫੇਟ ਤਾਂ ਲੱਗੀ?
ਨਹੀਂ ਨਹੀਂ, ਗੱਡੀ ਦੇ ਵਿੱਚ ਕੋਈ ਵੀ ਨਹੀਂ ਸੀਗਾ ਗੱਡੀ ਦੇ ਵਿੱਚ। ਮੇਰੀ ਮੈਂ ਆਪਦੀ ਸ਼ਾਪ 'ਚ ਬੈਠਾ ਸੀਗਾ।
ਤੁਸੀਂ ਵਿੱਚ ਬੈਠੇ ਸੀ? ਓਕੇ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ ਸਰ?
ਕੋਈ ਜਾਨੀ ਮਾਲੀ ਨੁਕਸਾਨ ਨਹੀਂ ਕਹਿ ਸਕਦਾ।
ਇਹਦੇ ਇਹਦਾ ਗੱਡੀ ਦਾ ਕਿੰਨਾ ਕੁ ਨੁਕਸਾਨ ਹੋਇਆ ਜੀ?
ਇਹਦਾ ਗੱਡੀ ਤਕਰੀਬਨ ਸਾਰੀ ਹੀ ਚਲੀ ਗਈ ਜੀ, ਹੁਣ ਨੁਕਸਾਨ ਤਾਂ ਕਾਹਦਾ, ਟੋਟਲ ਸਾਰੀ ਚਲੀ ਗਈ ਇਹਦਾ ਹੁਣ।
ਟੋਟਲ ਲਾਸ ਹੈ ਜੀ। ਮਤਲਬ ਉਧਰੋਂ ਸਾਹਮਣੋਂ ਆ ਰਿਹਾ ਸੀ, ਆਉਂਦਾ ਆਉਂਦਾ ਮਤਲਬ ਯੂ ਟਰਨ ਇਹਨੇ ਐਂ ਲੈ ਲਿਆ, ਨਾ ਇਹਨੇ ਅੱਗੇ ਦੇਖਿਆ ਨਾ ਪਿੱਛੇ ਜੀ।
ਇਹਦਾ ਪਤਾ ਯਾਰ ਬਾਈ ਆਟੋ ਵਾਲੇ
ਉਸ ਤੋਂ ਬਾਅਦ ਹਾਰਨ ਤੇ ਹੱਥ ਰੱਖਿਆ ਬੱਸ ਦੇ, ਬ੍ਰੇਕ, ਹਾਂਜੀ ਹਾਂ, ਬ੍ਰੇਕਾਂ ਤੇ ਖੜਾ ਹੋ ਗਿਆ।
ਤੁਹਾਡੀ ਬੱਸ ਹੈ? ਤੁਸੀਂ ਡਰਾਈਵਰ ਹੋ?
ਹਾਂਜੀ ਹਾਂ, ਇਹਨਾਂ ਨੂੰ ਜਿਹੜੇ ਕਾਰ ਦੇ ਮਾਲਕ ਨੇ, ਇਹ ਸਾਹਮਣੇ ਖੜੇ ਸੀ ਸ਼ੌਪ ਤੇ ਜੀ। ਇਹਨਾਂ ਨੇ ਆਖਿਆ ਵੀ ਜਾਂ ਤਾਂ ਬੱਸ ਸਾਡੇ ਵੱਲ ਆਊਗੀ ਜਾਂ ਕਾਰ 'ਚ ਵੱਜੂਗੀ ਜਾਂ ਆਟੋ 'ਚ ਵੱਜੂਗੀ। ਆਟੋ 'ਚ ਲੱਗ ਕੇ ਕਾਰ ਬਾਅਦ 'ਚ ਮਤਲਬ ਫੇਰ ਕਾਰ 'ਚ ਲੱਗੀ।
ਨਹੀਂ ਆ ਹੈਗੇ ਸਰ ਹੈਗੇ
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਕਹਿੰਦੇ ਵੀ ਕੱਲੀ ਇਹਦੀ ਸਿਰਫ ਇਸੇ ਦੀ ਗਲਤੀ ਆ, ਹੋਰ ਕਿਸੇ ਦੀ ਨਹੀਂ ਜੀ।
ਨਾ ਤਾਂ ਬ੍ਰਦਰ ਪਲੀਜ਼ ਤੁਸੀਂ ਵੀ ਇੱਕ ਵਧੀਆ ਆਓ ਨਾ।
ਕਾਰ ਵੀ ਸਾਈਡ ਤੇ ਸੀ, ਕੱਲੇ ਕੱਲੇ ਆਟੋ ਵਾਲੇ ਦੀ ਗਲਤੀ।
ਸਾਰਾ ਕੁਝ ਤੁਹਾਡੇ ਸਾਹਮਣੇ ਆ, ਮੂੰਹੋਂ ਮੰਗੀ ਮੌਤ ਨਾ ਮਿਲੇਗੀ।
ਉਹਦੇ ਵਿੱਚ ਸਵਾਰੀਆਂ ਸੀ, ਮੈਂ ਸਵਾਰੀਆਂ ਨੂੰ ਬਚਾਉਂਦਾ
ਮੈਂ ਕਿਸੇ ਮੈਂ ਨਹੀਂ ਚਾਹੁੰਦਾ ਵੀ
ਕੋਈ ਸਵਾਰੀਆਂ ਦੇ ਤਾਂ ਨੀ ਸੱਟ ਲੱਗੀ?
ਬਚਾਉਂਦਾ ਨਹੀਂ, ਬਿਲਕੁਲ ਨਹੀਂ, ਮੈਂ ਬੱਸ ਦਾ ਡਰਾਈਵਰ ਹਾਂ।
ਮੇਰੀ ਵਜ੍ਹਾ
ਬੱਸ ਦਾ ਕਿੰਨਾ ਕੁ ਨੁਕਸਾਨ ਹੋਇਆ?
ਬੱਸ ਦਾ ਤਾਂ ਨਾਰਮਲ ਆ ਜੀ, ਇਹਦਾ ਕੋਈ ਨੁਕਸਾਨ ਨਹੀਂ, ਇਹਦਾ ਤਾਂ ਕੋਈ ਦਿੱਕਤ ਨਹੀਂ। ਇਹਦਾ ਨੁਕਸਾਨ ਬੱਸ ਚੱਲਦੀ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ, ਬਾਹਲਾ ਨੁਕਸਾਨ ਹੈ ਨਹੀਂ। ਇਹ ਤਾਂ ਦੋ ਚਾਰ ਹਜ਼ਾਰ ਦੀ ਗੱਲ ਆ, ਇਹ ਤਾਂ ਕੋਈ ਗੱਲ ਨਹੀਂ। ਅਸੀਂ ਸਰਕਾਰੀ ਬੱਸ ਆ ਜੀ, ਸਰਕਾਰੀ ਡਰਾਈਵਰ।
ਸਵਾਰੀਆਂ ਦੀ ਬੱਚਤ ਰਹਿ ਗਈ।
ਸਵਾਰੀਆਂ ਬਿਲਕੁਲ ਸੇਫ ਨੇ ਜੀ। ਸਵਾਰੀ ਸੱਤਰ ਸਵਾਰੀਆਂ ਸੀ, ਸੱਤਰ ਦੇ ਵਿੱਚੋਂ ਕਿਸੇ ਦੇ ਕੋਈ ਸੱਟ ਫੇਟ ਨਹੀਂ ਲੱਗੀ, ਕਿਉਂਕਿ ਜਦੋਂ ਮੈਨੂੰ ਦੇਖ ਕੇ ਮੋੜ ਲਿਆ, ਮੈਂ ਬ੍ਰੇਕਾਂ ਤੇ ਖੜਾ ਹੋ ਗਿਆ ਜੀ। ਇਹ ਇਹ ਕਾਰ ਦੇ ਮਾਲਕ ਨੇ ਸਰ, ਇਹਨਾਂ ਤੋਂ ਪੁੱਛਿਆ ਜਾਵੇ ਜਿਵੇਂ ਵੀ ਹੈਗਾ।
ਇਤਲਾਹ ਮਿਲੀ ਸੀ ਬੱਸ ਤੇ ਟੈਂਪੂ ਦਾ ਤੇ ਕਾਰ ਦਾ ਐਕਸੀਡੈਂਟ ਹੋਇਆ ਸੀ। ਮੌਕੇ ਤੇ ਆਏ ਆ, ਹੁਣ ਦੇਖਦੇ ਆ ਕੀ ਬਣ ਹੋਇਆ, ਕਿਵੇਂ ਆ, ਕਿਸ ਤਰ੍ਹਾਂ ਹੋਇਆ, ਕਿਹਦੀ ਗਲਤੀ ਹੈ।
ਕਿੱਥੇ ਦੇ ਬੱਸ ਹੈ ਜੀ? ਕੀ ਗੱਲਬਾਤ ਹੈ?
ਹੈ ਜੀ,
ਕਿੱਥੇ ਦੇ, ਕਿਹੜੇ ਡਿਪੂ ਦੀ ਬੱਸ ਹੈ ਜੀ ਇਹ?
ਇਹ ਬਰਨਾਲਾ ਡਿਪੂ ਦੀ ਬੱਸ ਹੈ ਜੀ।
ਤੁਸੀਂ ਦੇਖ ਰਹੇ ਹੋ Star News Punjabi.